ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mr saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੋਈ ਵੀ ਇਹੋ ਜਿਹੇ ਕੰਮ ਬਾਰੇ ਨਹੀਂ ਦੱਸਾਂਗਾ ਵੀ ਤੁਸੀਂ YouTube ਦੇ ਉੱਤੇ ਆਹ ਕੰਮ ਕਰੋ, Facebook ਤੇ ਆਹ ਕੰਮ ਕਰ ਲਓ ਕਿ ਤੁਹਾਨੂੰ ਘਰੇ ਬੈਠੇ ਨੂੰ ਪੈਸੇ ਮਿਲਣਗੇ। ਇਹ ਜਿਹੜੀ ਵੀਡੀਓ ਮੈਂ ਬਣਾ ਰਿਹਾ ਜੀ, ਇਹ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਨਾ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦਾ ਜੀ ਤੇ ਮੈਂ ਤੁਹਾਡੇ ਤੋਂ ਕੋਈ ਸਲਾਹ ਵੀ ਲੈਣਾ ਚਾਹੁੰਦਾ ਵਾਂ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਮੈਨੂੰ ਤੁਸੀਂ ਸਲਾਹ ਇੱਕ ਜ਼ਰੂਰ ਦਿਓ ਜੀ, ਕਿਉਂਕਿ ਦੇਖੋ ਮੇਰੇ ਚੈਨਲ ਦੇ ਉੱਤੇ ਤੁਸੀਂ ਜਿੰਨੀਆਂ ਵੀ ਵੀਡੀਓ ਦੇਖਦੇ ਹੋ, ਸਾਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਦਾ ਵਾਂ ਵੀ ਕਿ ਤੁਸੀਂ ਘਰੇ ਬੈਠ ਕੇ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ ਤੇ ਉਹ ਵੀ ਬਿਲਕੁਲ ਜੈਨੂਅਨ ਤਰੀਕੇ ਨਾਲ ਤੇ 0 ਰੁਪਇਆ ਤੁਸੀਂ ਇਨਵੈਸਟ ਕੀਤੇ ਬਿਨਾਂ। ਤੇ ਮੈਂ ਤੁਹਾਡੇ ਤੋਂ ਇਹ ਸਲਾਹ ਲੈਣੀ ਚਾਹੁੰਦਾ ਸੀਗਾ ਕਿ ਜਿਵੇਂ ਕਿ ਮੈਂ ਆਪਣੇ YouTube channel ਦੇ ਉੱਤੇ ਸਿਰਫ ਤੁਹਾਨੂੰ ਇਹੀ ਦੱਸਦਾ ਵਾਂ ਕਿ ਤੁਸੀਂ ਪੈਸਾ ਕਿਵੇਂ ਕਮਾਉਣਾ ਸਕਦੇ। ਮੈਂ ਨਾ ਤੁਹਾਡੇ ਕੋਲੋਂ ਨਾ ਜੀ ਇਹ ਸਲਾਹ ਲੈਣਾ ਚਾਹੁੰਦਾ ਸੀਗਾ, ਜਿਵੇਂ ਮੈਂ ਨਾ ਆਪਣੇ YouTube channel ਦੇ ਉੱਤੇ ਇਹੀ ਵੀਡੀਓ ਅਪਲੋਡ ਕਰਦਾ ਹਾਂ ਕਿ ਤੁਸੀਂ YouTube, Facebook, Instagram ਤੋਂ ਕਿਵੇਂ ਪੈਸਾ ਕਮਾ ਸਕਦੇ ਹੋ। ਬਟ ਮੈਂ ਸੋਚ ਰਿਹਾ ਵਾਂ ਕਿ ਵੀ ਮੈਂ ਨਾ ਇੱਕ ਦਿਨ ਦੇ ਵਿੱਚ ਦੋ ਵੀਡੀਓ ਅਪਲੋਡ ਕਰਿਆ ਕਰਾਂ। ਪਹਿਲਾਂ ਮੈਂ ਸਿਰਫ ਇੱਕ ਵੀਡੀਓ ਅਪਲੋਡ ਕਰਦਾ ਸੀ, ਮੈਂ ਹੁਣ ਸੋਚ ਰਿਹਾ ਪਿਆ ਵਾਂ ਕਿ ਮੈਂ ਨਾ ਆਪਣੇ ਇਸੀ ਚੈਨਲ ਦੇ ਉੱਤੇ ਦੂਸਰੀ ਵੀਡੀਓ ਵੀ ਅਪਲੋਡ ਕਰਿਆ ਕਰਾਂ ਇੱਕ ਦਿਨ ਦੇ ਵਿੱਚ, ਯਾਨੀ ਕਿ ਦੋ ਵੀਡੀਓ ਅਪਲੋਡ ਕਰਿਆ ਕਰਾਂ। ਇੱਕ ਜਿਹੜੀ ਮੇਰੀ ਵੀਡੀਓ ਹੋਏਗੀ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਰਾਂਗਾ ਕਿ ਤੁਸੀਂ ਵੀ ਪੈਸਾ ਕਿਵੇਂ ਕਮਾ ਸਕਦੇ ਹੋ, ਤੇ ਜਿਹੜੀ ਮੇਰੀ ਦੂਜੀ ਵੀਡੀਓ ਆਇਆ ਕਰੇਗੀ ਉਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਦੱਸਿਆ ਕਰਾਂਗਾ ਕਿ ਤੁਸੀਂ ਪੈਸਾ ਕਿਵੇਂ ਕਮਾਉਣਾ। ਉਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਿਆ ਕਰਾਂਗਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਕਿਵੇਂ ਖੁਸ਼ ਰਹਿ ਸਕਦੇ ਹਾਂ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਅੱਗੇ ਵੱਧ ਸਕਦੇ ਹਾਂ, ਹੋਰ ਲੋਕਾਂ ਨਾਲੋਂ ਅਸੀਂ ਕੁਝ ਵੱਖਰਾ ਕਿਵੇਂ ਕਰ ਸਕਦੇ ਹਾਂ। ਯਾਨੀ ਕਿ ਮੈਂ ਉਹਦੇ ਵਿੱਚ motivational video ਲੈ ਕੇ ਆਉਣਾ ਚਾਹੁੰਦਾ ਵਾਂ, ਕਿਉਂਕਿ ਦੇਖੋ ਜੇ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸੀ ਜਾਵਾਂ ਵੀ ਯਾਰ ਤੁਸੀਂ ਇਹਦੇ 'ਤੇ ਕੰਮ ਕਰ ਲਓ, ਪੈਸਾ ਕਮਾ ਲਓ, ਇਹਦੇ 'ਤੇ ਵੀ ਕੰਮ ਕਰ ਲਓ, ਉਹ ਚੀਜ਼ਾਂ ਨੂੰ ਦੇਖ ਦੇਖ ਕੇ ਨਾ ਬੰਦਾ ਮਤਲਬ ਵੀ ਉਹਦਾ ਸੁਭਾਅ ਨਾ ਹੋਰ ਹੀ ਤਰ੍ਹਾਂ ਚਿੜਚਿੜਾ ਜਿਹਾ ਹੋ ਜਾਂਦਾ, ਕਈ ਵਾਰੀ ਬੰਦਾ ਨਹੀਂ ਵੀ ਸਫਲ ਹੁੰਦਾ ਹੈਗਾ। ਇਸ ਲਈ ਮੈਂ ਸੋਚਿਆ ਵੀ ਤੁਹਾਨੂੰ ਯਾਰ ਮੋਟੀਵੇਟ ਵੀ ਕਰਨਾ ਨਾ ਬਹੁਤ ਜ਼ਰੂਰੀ ਆ। ਜਦੋਂ ਤੱਕ ਦੇਖੋ ਮੈਂ ਤੁਹਾਨੂੰ ਮੋਟੀਵੇਟ ਨਹੀਂ ਕਰਾਂਗਾ, ਤੁਹਾਨੂੰ ਸਹੀ ਰਸਤੇ ਨਹੀਂ ਪਾਵਾਂਗਾ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੋ ਸਕਦੇ, ਅੱਗੇ ਨਹੀਂ ਵੱਧ ਸਕਦੇ ਹੈਗੇ। ਕਿਉਂਕਿ ਦੇਖੋ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖੋ ਜਿਹੜੇ ਲੋਕ ਸਕਸੈਸ ਹੋਏ ਹੋਏ ਨੇ, ਤੁਸੀਂ ਉਹਨਾਂ ਦੀਆਂ ਨਾ ਕਦੇ ਕਹਾਣੀਆਂ ਪੜ੍ਹ ਕੇ ਦੇਖਿਓ, ਕਿਤਾਬਾਂ ਪੜ੍ਹਿਓ ਉਹਨਾਂ ਦੀਆਂ, ਤਾਂ ਤੁਹਾਨੂੰ ਪਤਾ ਲੱਗੇਗਾ ਉਹਨਾਂ ਨੇ ਨਾ ਜ਼ਿੰਦਗੀ ਦੇ ਵਿੱਚ ਕੁਝ ਵੱਖਰਾ ਕੀਤਾ ਸੀ। ਮੰਨ ਕੇ ਚਲੋ ਇੱਕ ਜਿਹੜਾ ਟੀਚਰ ਆ ਉਹ ਕਲਾਸ ਦੇ ਵਿੱਚ ਪੜ੍ਹਾਉਂਦਾ ਵਾ, ਉਹਦੇ ਵਿੱਚ 50 ਬੱਚੇ ਨੇ, 50 ਬੱਚਿਆਂ ਦੇ ਵਿੱਚੋਂ ਫਸਟ ਤਾਂ ਇੱਕ ਹੀ ਹੁੰਦਾ ਨਾ। ਉਹ ਕਿਉਂ ਫਸਟ ਹੁੰਦਾ ਵਾ? ਕਿਉਂਕਿ ਉਹਨੇ ਦੂਜਿਆਂ ਨਾਲੋਂ ਕੁਝ ਵੱਖਰਾ ਕੀਤਾ ਹੁੰਦਾ ਵਾ, ਹੈ ਨਾ। ਉਹਨੇ ਯਾਨੀ ਕਿ ਮਿਹਨਤ ਉਹਨਾਂ ਨਾਲੋਂ ਥੋੜ੍ਹੀ ਜਿਹੀ ਵੱਖਰੀ ਕੀਤੀ ਹੁੰਦੀ ਹੈ ਅਤੇ ਜ਼ਿਆਦਾ ਮਿਹਨਤ ਕੀਤੀ ਹੁੰਦੀ ਆ। ਬਸ ਇਸੇ ਤਰ੍ਹਾਂ ਅਸੀਂ ਕੁਝ ਕਰਨਾ ਵਾ ਕੁਛ, ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹਾਂ ਤਾਂ ਸਾਨੂੰ ਵੀ ਕੁਝ ਵੱਖਰਾ ਕਰਨਾ ਪਊਗਾ। ਸੋ ਇਸ ਕਰਕੇ ਮੈਂ ਵੀ ਚਾਹੁੰਦਾ ਵਾਂ ਕਿ ਮੈਂ ਨਾ ਆਪਣੇ ਇਸੀ ਚੈਨਲ ਦੇ ਉੱਤੇ ਵੀ ਇਹ ਦੋ ਵੀਡੀਓ ਅਪਲੋਡ ਕਰਿਆ ਕਰਾਂ, ਜਿਹਦੇ ਵਿੱਚ ਮੈਂ ਤੁਹਾਨੂੰ ਇੱਕ ਮੋਟੀਵੇਟ ਵੀ ਕਰਦਾ ਰਵਾਂ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਵਧਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਊਗੀ, ਤੁਸੀਂ ਕਿਵੇਂ ਮਤਲਬ ਵੀ ਅੱਗੇ ਵਧ ਸਕਦੇ ਹੋ। ਕਿਉਂਕਿ ਮੈਂ ਯਾਰ ਆਪਣੇ ਆਲੇ ਦੁਆਲੇ ਵੀ ਜਦੋਂ ਦੇਖਦਾ ਵਾਂ ਜਾਂ ਫਿਰ ਬਾਹਰ ਜਾਂਦਾ ਵਾਂ, ਲੋਕਾਂ ਨੂੰ ਮਿਲਦਾ ਵਾਂ ਨਾ, ਤਾਂ ਮੈਨੂੰ ਪਤਾ ਲੱਗਦਾ ਵੀ ਯਾਰ ਬਹੁਤ ਸਾਰੇ ਲੋਕ ਨਾ ਡਿਪਰੈਸ਼ਨ ਦੇ ਵਿੱਚ ਹੈਗੇ ਨੇ, ਡਿਪਰੈਸ਼ਨ ਦੇ ਵਿੱਚ ਗਏ ਹੋਏ ਨੇ। 10 ਸਾਲ ਦੇ ਬੱਚੇ ਵੀ, ਇੱਕ ਸਰਵੇ ਮੁਤਾਬਿਕ ਨਾ ਪਤਾ ਚੱਲਿਆ ਵਾ ਵੀ 10 ਸਾਲ ਦਾ ਬੱਚਾ ਵੀ ਦੇਖੋ ਅੱਜ ਕੱਲ੍ਹ 90% 10 ਸਾਲ ਦੇ ਬੱਚੇ ਨੇ ਜਿਹੜੇ ਡਿਪਰੈਸ਼ਨ ਦੇ ਵਿੱਚ ਗਏ ਹੋਏ ਨੇ। ਉਹਨਾਂ ਦਾ ਡਿਪਰੈਸ਼ਨ ਦੇ ਵਿੱਚ ਜਾਣ ਦਾ ਕੀ ਕਾਰਨ ਆ?
ਸੋ ਇਸ ਕਰਕੇ ਉਹ ਜਿਹੜੀਆਂ ਗੱਲਾਂ ਨੇ ਸਾਰੀਆਂ ਨੇ ਜਿਹੜੀਆਂ, ਮੈਂ ਉਹ ਤੁਹਾਨੂੰ ਆਪਣੇ ਇਸੀ ਚੈਨਲ ਦੇ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਹਦੇ ਨਾਲ ਤੁਸੀਂ ਮਤਲਬ ਵੀ ਮੋਟੀਵੇਟ ਵੀ ਹੋ ਸਕੋ ਤੇ ਤੁਸੀਂ ਘਰੇ ਬੈਠ ਕੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਵੀ ਕਮਾ ਸਕੋ ਜੀ। ਅਗਰ ਤੁਸੀਂ ਕਹਿੰਦੇ ਹੋ, ਅਗਰ ਤੁਸੀਂ ਜਿੰਨੇ ਵੀ ਮੇਰੇ ਭੈਣ ਭਰਾ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋ ਜਾਂ ਤੁਸੀਂ ਮੇਰੇ ਸਬਸਕ੍ਰਾਈਬਰ ਹੋ ਹਨਾ, ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਦਾਂ ਦੀ ਵੀਡੀਓ ਵੀ ਆਪਣੇ ਚੈਨਲ ਉੱਤੇ ਅਪਲੋਡ ਕਰਾਂ ਵੀ, ਅਗਰ ਤੁਸੀਂ ਦੇਖੋਗੇ ਤਾਂ ਪਲੀਜ਼ ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਮੈਨੂੰ ਵੱਧ ਤੋਂ ਵੱਧ ਕਮੈਂਟ ਇਹ ਲਿਖੋ ਵੀ ਹਾਂਜੀ ਵੀਰ ਜੀ, ਤੁਸੀਂ ਵੀਡੀਓ ਅਪਲੋਡ ਕਰੋ ਮੋਟੀਵੇਸ਼ਨਲ, ਜਾਂ ਹੋਰ ਵੀਡੀਓ ਵੀ ਤੁਸੀਂ ਅਪਲੋਡ ਕਰ ਸਕਦੇ ਹੋ, ਅਸੀਂ ਦੇਖਾਂਗੇ। ਬਸ ਮੈਨੂੰ ਤੁਹਾਡੇ ਪਿਆਰ ਤੇ ਇੱਕ ਆਸ਼ੀਰਵਾਦ ਚਾਹੀਦਾ ਵਾ। ਅਗਰ ਤੁਸੀਂ ਮੈਨੂੰ ਆਪਣਾ ਆਸ਼ੀਰਵਾਦ ਤੇ ਪਿਆਰ ਦੇ ਦੋਗੇ ਤਾਂ ਮੈਂ ਦੇਖੋ ਤੁਹਾਡੇ ਵਾਸਤੇ ਬਹੁਤ ਬਹੁਤ ਜ਼ਿਆਦਾ ਵਧੀਆ ਵੀਡੀਓ ਲੈ ਕੇ ਆਵਾਂਗਾ। ਮੇਰੇ ਕੋਲ ਇਹੋ ਜਿਹੇ ਕਨਸੈਪਟ ਪਏ ਨੇ ਨਾ ਜਿਹੜੇ ਕਦੇ ਤੁਸੀਂ ਕਦੇ ਜ਼ਿੰਦਗੀ 'ਚ ਸੋਚੇ ਵੀ ਨਹੀਂ ਹੋਣੇ। ਕਿਉਂਕਿ ਯਾਰ ਦੇਖੋ, ਅੱਜ ਦੇ ਸਮੇਂ ਦੇ ਵਿੱਚ ਨਾ ਬਹੁਤ ਸਾਰੇ ਲੋਕ ਫੋਨ ਦੇਖੀ ਜਾਂਦੇ ਨੇ ਜਾਂ ਕੁਝ ਹੋਰ ਦੇਖਦੇ ਰਹਿੰਦੇ ਨੇ, ਲਟਰਮ ਪਟਰਮ ਦੇਖਦੇ ਰਹਿੰਦੇ ਨੇ, ਪਰ ਮੇਰੀ ਥਿੰਕਿੰਗ ਉਹਨਾਂ ਨਾਲੋਂ ਵੱਖਰੀ ਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਸਾਰੀਆਂ ਮੋਟੀਵੇਸ਼ਨਲ ਬੁੱਕਸ ਮੈਂ ਪੜ੍ਹੀਆਂ ਨੇ, ਬਹੁਤ ਸਾਰੇ ਮੈਂ ਡਿਪਲੋਮੇ ਕੋਰਸ ਮੈਂ ਕੀਤੇ ਹੋਏ ਆ ਹਨਾ। ਸੋ ਇਸ ਕਰਕੇ ਮੈਂ ਕਹਿੰਦਾ ਵੀ ਜਿਹੜੀ ਮੇਰੇ ਕੋਲ ਨੌਲੇਜ ਹੈਗੀ ਆ, ਉਹ ਨੌਲੇਜ ਮੈਂ ਆਪਣੀ ਨੌਲੇਜ ਨੂੰ ਸਾਰੀ ਨੂੰ ਬਾਹਰ ਕੱਢਾਂ, ਤੁਹਾਡੇ ਤੱਕ ਪਹੁੰਚਾਵਾਂ। ਇਹ ਦੇਖੋ ਜੀ ਤਾਂ ਹੀ ਸੰਭਵ ਹੋ ਸਕੇਗਾ ਅਗਰ ਤੁਸੀਂ ਮੈਨੂੰ ਆਪਣਾ ਪਿਆਰ ਦਿਓਗੇ, ਆਸ਼ੀਰਵਾਦ ਦਿਓਗੇ ਜੀ, ਆਪਣਾ ਛੋਟਾ ਭਰਾ ਸਮਝ ਕੇ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਮੈਂ ਨਾ ਤੁਹਾਨੂੰ ਜ਼ਿੰਦਗੀ ਦੇ ਵਿੱਚ 101%, 101% ਮੈਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਕਰ ਦਾਂਗਾ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਸੋ ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਆਪਣੇ ਇਸ ਚੈਨਲ ਦੇ ਉੱਤੇ ਮੈਂ ਵੀਡੀਓ ਅਪਲੋਡ ਕਰਾਂ ਮੋਟੀਵੇਸ਼ਨਲ ਵਾਲੀਆਂ, ਤਾਂ ਪਲੀਜ਼ ਇਸ ਵੀਡੀਓ ਦੇ ਵਿੱਚ ਨੀਚੇ ਤੁਸੀਂ ਕਮੈਂਟ ਵੱਧ ਤੋਂ ਵੱਧ ਕਰ ਦਿਓ ਜੀ। ਤੇ ਮੈਂ ਜਿਹੜੀ ਮੋਟੀਵੇਸ਼ਨਲ ਦੀ ਵੀਡੀਓ ਵਾ ਉਹ ਮੈਂ ਕਦੋਂ ਅਪਲੋਡ ਕਰਿਆ ਕਰਾਂ, ਉਹਦਾ ਟਾਈਮ ਵੀ ਤੁਸੀਂ ਦੱਸ ਦਿਓ। ਮੈਂ ਸੋਚ ਰਿਹਾ ਵਾਂ ਵੀ ਸਵੇਰੇ 11 ਵਜੇ ਮੈਂ ਮੋਟੀਵੇਸ਼ਨਲ ਦੀ ਵੀਡੀਓ ਵੀ ਅਪਲੋਡ ਕਰਦਾ ਕਰਾਂ, ਸ਼ਾਮੀ 7 ਵਜੇ ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ ਮੈਂ ਵੀ ਉਹ ਤੋਂ ਦੱਸਦਾ ਕਰਾਂ ਵੀ ਤੁਸੀਂ ਘਰੇ ਬੈਠ ਕੇ ਤੁਸੀਂ ਪੈਸਾ ਕਿਵੇਂ ਕਮਾ ਸਕਦੇ ਹੋ ਜੀ। ਸੋ ਇਸ ਵੀਡੀਓ ਦੇ ਵਿੱਚ ਜੀ ਮੈਂ ਤੁਹਾਡੇ ਨਾਲ ਇਹੀ ਗੱਲ ਸਾਂਝੀ ਕਰਨੀ ਸੀਗੀ। ਅਗਰ ਤੁਸੀਂ ਇਜਾਜ਼ਤ ਦਿੰਦੇ ਹੋ ਕਿ ਹਾਂ ਵੀ ਮੈਂ ਇਸ ਚੈਨਲ ਦੇ ਉੱਤੇ motivational video ਪਾ ਸਕਦਾ, ਤਾਂ ਪਲੀਜ਼ ਇਸ ਵੀਡੀਓ ਦੇ ਨੀਚੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਤੇ ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਇਸ ਵੀਡੀਓ ਨੂੰ ਦੇਖਿਆ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।